ਇਹ ਏਦਾਂ ਕਰ ਖਲੋ, ਇਹ ਆ ਵੀ ਕਰ, ਇਹ ਇੱਥੇ ਹੱਥ, ਇਹ ਇੱਥੇ ਇਹ ਤੁਹਾਂ ਤਾਂ ਸਹਿ ਜਾਣਾ ਨਾ, ਜਿੱਦਾਂ ਨਹੀਂ ਸਹਿੰਦਾ ਉਹਦਾ ਪਹਿਲਾਂ ਨਰਮ ਕਰ ਲੈਣਾ।
ਆਹ ਦੇਖੋ, ਇਹ ਕਰਕੇ ਦਿਖਾ ਰਹੇ ਹਾਂ ਅਸੀਂ ਵੀ ਹਾਂ ਅਸੀਂ ਇਹ ਚੀਜ਼ਾਂ ਨੂੰ ਐਕਸਪੈਰੀਮੈਂਟ ਕਰਕੇ ਦਿਖਾਈਏ ਨਾਲੋਂ। ਹਾਂ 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 ਹਾਂ। ਅੱਛਾ, ਪਹਿਲਾਂ ਹੁਣ ਐਨ ਪੂਰਾ ਜ਼ੋਰ ਪੈ ਗਿਆ ਬੇਬੇ।
ਬਾਰਾਂ ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ।
ਮਾਤਾ ਜੀ ਬਸ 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 ਜੀ ਬਸ ਬਸ ਜੀ ਬਸ ਬਸ, ਇਦੋਂ ਵੱਧ ਨਹੀਂ, ਇਦੋਂ ਵੱਧ ਨਹੀਂ। ਉਰੋਂ ਨਾੜ ਚੜ ਜਾਂਦੀ ਹੈ ਜਦੋਂ ਕਈ ਵਾਰੀ ਮੋਟਰਸਾਈਕਲ ਤੇ ਬੈਠਦੇ ਆ, ਉਦੋਂ ਲੱਤ ਨਹੀਂ ਸਿੱਧੀ ਹੁੰਦੀ।
ਹਾਂ ਹਾਂ, ਹੁਣ ਲੱਤ ਤਾਂ ਹੀ ਆ ਖੱਲੀ ਨਹੀਂ ਨਾ ਸਿੱਧੀ ਹੋਣ ਦਿੰਦੀ।
ਅੱਛਾ, ਨਹੀਂ ਫਿਰ ਇਹਦੇ ਲਈ ਆਹ ਸਾਈਕਲ ਇਹ ਚੀਜ਼ ਕਿਹੜੀ ਠੀਕ ਰਹੂ?
ਇੱਥੇ ਫਿਰ ਇੱਥੇ ਜਿਹੜੀਆਂ ਪਿੰਨੀਆਂ ਤੇ। ਹਾਂ ਹਾਂ ਹਾਂ, ਸਾਈਕਲ ਸਾਈਕਲ ਸਿੱਧੀ ਚਲਾਓ, ਪੁੱਠੀ ਚਲਾਓ।
ਠੀਕ ਆ।
ਹੂੰ
ਤੋ ਇਹ ਸੀ ਯੋਗ ਜਿਹੜੇ ਅਸੀਂ ਤੁਹਾਨੂੰ ਲਾਈਵ ਕਰਕੇ ਦਿਖਾਏ ਨੇ।
ਤੇ ਫਿਰ ਇਹ ਨਸਾਂ ਦਾ ਪਤਾ ਹੋਣਾ ਚਾਹੀਦਾ। ਇੱਥੋਂ ਇਹ ਜਿਹੜੀ ਚੀਜ਼ਾਂ ਵੇਖੀ, ਇਹ ਇਹ ਅੜੇ ਨਾ, ਹਾਂ, ਇਹ ਦਰਦ ਕਰਦੀ ਨਾ, ਇਹ
ਹੂੰ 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 ਹਾਂ, ਇੱਥੋਂ ਕਈ ਵਾਰੀ ਸਾਡੀ ਨਾੜ ਚੜ ਜਾਂਦੀ, ਜਿਵੇਂ ਅਸੀਂ ਕਹਿ ਦਿੰਦੇ ਹਾਂ ਵੀ ਇੱਕ ਸਾਈਡ ਤੇ ਪੈ ਗਏ ਜਾਂ ਸਾਨੂੰ ਜ਼ਿਆਦਾ ਉੱਚਾ ਜਾਂ ਥੋੜ੍ਹਾ ਜਿਹਾ ਹੈਵੀ ਸਟਰੋਂਗ ਸਿਰਹਾਣਾ ਅਸੀਂ ਲੈ ਲੈਣਾ, ਫਿਰ ਸਾਡੀ ਨਾੜ ਚੜ ਜਾਂਦੀ।
ਹਾਂ ਹਾਂ ਇਹ ਸਿਰਹਾਣਾ ਨਹੀਂ ਲੈਣਾ ਚਾਹੀਦਾ, ਸਿਰਹਾਣਾ ਨਹੀਂ ਲੈਣਾ ਚਾਹੀਦਾ ਫਿਰ ਇਹ।
ਹਾਂ ਮਾਤਾ ਜੀ, ਇੱਕ ਸਿਰਹਾਣਾ ਲੈਣਾ ਚਾਹੀਦਾ ਕਿ ਨਹੀਂ?
ਨਹੀਂ, ਸਿਰਹਾਣਾ ਨਹੀਂ ਲੈਣਾ ਚਾਹੀਦਾ ਫਿਰ।
ਆਹ ਦੇਖੋ, ਸਿਰਹਾਣਾ ਮਾਤਾ ਨੇ ਕਹਿ ਦਿੱਤਾ।
ਹਾਂ ਹਾਂ ਹਾਂ, ਆਹ ਚੀਜ਼ਾਂ ਹਾਂ
ਦੇਖੋ ਆ ਜੀ, ਇਹ ਜੀ ਸਾਡੀ ਨਾੜ ਚੜ ਜਾਂਦੀ ਹੈ, ਫਿਰ ਉਹ ਬਹੁਤ ਦਰਦ ਕਰਦੀ ਹੈ, ਫਿਰ ਹੌਲੀ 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 ਅਸੀਂ ਮਾਲਸ਼।
ਹੂੰ ਫਿਰ ਹੱਥ ਤੇਲ ਨਾਲ ਮਾਲਿਸ਼ ਵੀ ਕਰ ਲਈਦੀ ਆ।
ਦੋਸਤੋ, ਜਿਹੜਾ ਆਪਾਂ ਨੇ ਐਪ ਬਣਾਇਆ Punjab de heere ਜ਼ਮੀਨ ਤਕਸੀਮ ਇੰਤਕਾਲ ਫਰਦ ਦੀ ਜਾਣਕਾਰੀ ਦੇ ਲਈ, ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈਗੀ ਆ। ਜਦੋਂ ਤੁਸੀਂ ਇਹਨੂੰ ਡਾਊਨਲੋਡ ਕਰ ਲਿਆ, ਉਸ ਤੋਂ ਬਾਅਦ ਇਹਨੂੰ ਓਪਨ ਕਰੋਗੇ ਤੁਸੀਂ ਤਾਂ ਤੁਹਾਨੂੰ ਫ੍ਰੀ ਮਟੀਰੀਅਲ ਦੇ ਵਿੱਚ ਜਾਣਕਾਰੀ ਮਿਲੂਗੀ, ਰਿਕਾਰਡਡ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ ਤੇ ਇੱਕ ਲੈਂਡ ਰਿਕਾਰਡ ਵੀਡੀਓ ਆ। ਇਹ ਤਿੰਨ ਕਾਲਮ ਆਪਣੇ ਬਣੇ ਹੋਏ ਨੇ, ਤਿੰਨਾਂ ਦੇ ਵਿੱਚ ਡੇਢ ਸੌ ਤੋਂ ਵੱਧ ਵੀਡੀਓ ਪਈਆਂ ਨੇ। ਜੇ ਕਿਸੇ ਭਰਾ ਨੂੰ, ਭੈਣ ਨੂੰ ਕੋਈ ਪ੍ਰੋਬਲਮ ਹੈ ਐਪ ਦੇ ਸੰਬੰਧ ਵਿੱਚ ਤਾਂ ਤੁਸੀਂ ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਵੰਜਾ ਜ਼ੀਰੋ ਦੋ ਤੇ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ।
ਇਹ ਚੀਜ਼ ਰਿਲੈਕਸ ਹੁੰਦੀ ਹੈ।
ਧੰਨਵਾਦ।
ਹੂੰ ਇੱਥੇ ਹੁਣ ਤੁਸੀਂ ਵੇਖਿਓ, ਆਹ ਸਿੱਧਾ ਸਾਰੀਆਂ ਖਿੱਚਾਂ ਜਿਹੜੀਆਂ ਨਾ ਇਹ ਕਰਨੀਆਂ ਇਹ।
ਹਾਂ ਹਾਂ,
ਫਿਰ ਇੱਥੇ ਤੁਹਾਡੇ ਪੇਟ ਦੀਆਂ ਨਸਾਂ ਹੈ, ਜਿਹਨੂੰ ਨਾਭੀ ਪੈ ਧਰਨ ਪੈ ਜਾਂਦੀ ਹੈ।
ਠੀਕ। ਅੱਛਾ, ਜਿਹਨੂੰ ਧਰਨ ਪੈਂਦੀ ਆ।
ਹਾਂ, ਇੱਥੋਂ ਇੱਥੇ ਨਾੜ ਹੁੰਦੀ ਹੈ, ਇੱਥੋਂ ਅੱਡੀ ਦੇ ਨਾਲ ਨਾ ਉਹਨੂੰ ਇਸ ਨੂੰ ਦਬਾਉਣਾ ਹੁੰਦਾ।
ਹਾਂ ਹਾਂ, ਠੀਕ ਆ।
ਹਾਂ
ਮਤਲਬ ਇੱਕਦਮ ਕਰਨ ਦੀ ਕੋਸ਼ਿਸ਼ ਨਾ ਕੋਈ ਵੀ ਕਰੇ। ਜੇ ਕੋਈ ਵੀ ਤੁਸੀਂ ਯੋਗ ਕਰ ਰਹੇ ਹੋ, ਡਾਕਟਰ ਦੀ ਸਲਾਹ ਹੋਣੀ ਜ਼ਰੂਰੀ ਆ। ਇਹ ਮਾਤਾ ਦਾ ਖੁਦ ਦਾ ਤਜਰਬਾ, ਨਾ ਕਿ ਖੁਦ ਆਪਣੇ ਸਰੀਰ ਤੇ ਐਕਸਪੈਰੀਮੈਂਟ ਕਰਿਆ ਹੋਇਆ ਇਹ ਚੀਜ਼ ਦਾ। ਪਰ ਅਸੀਂ ਵੀ ਤੁਹਾਨੂੰ ਐਕਸਪੈਰੀਮੈਂਟ ਕਰਕੇ ਦਿਖਾ ਰਹੇ ਹਾਂ, ਨਾ ਕਿ ਅਸੀਂ ਇੱਥੇ ਕੋਈ ਯੋਗ ਸਿੱਖਣ ਆਏ ਹਾਂ ਜਾਂ ਕੁਝ ਹੋਰ।
ਹਾਂ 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 ਹਾਂ
ਗਰਦਨ ਪਿੱਛੇ ਕਰਦੇ ਨੇ ਵੀ ਹਾਂ ਪਿੱਛੇ ਕਰ, ਵੀ ਇਹ ਚੀਜ਼ਾਂ 'ਚ ਲਚਕੀਲਾਪਣ ਹੋਣਾ ਜ਼ਰੂਰੀ।
ਹਾਂ ਹਾਂ, ਲਚਕੀਲਾਪਨ ਫਿਰ ਆਪੇ ਹੀ ਬਣ ਜਾਂਦਾ ਹੈ।
ਹਾਂ, ਇਹ ਚੀਜ਼ਾਂ ਜਿਵੇਂ ਅਸੀਂ ਕਹਿ ਦਿੰਦੇ ਕਿ ਹਾਂ ਸਾਡਾ ਸਰੀਰ ਭਾਰੀ ਭਾਰੀ ਜਿਹਾ ਰਹਿ ਗਿਆ ਜਾਂ ਸਿਰ ਭਾਰੀ ਹੋ ਰਿਹਾ, ਇਹ ਰਿਲੈਕਸ ਮਹਿਸੂਸ ਕਰਦੀਆਂ ਨੇ ਸਾਨੂੰ। ਪਰ ਮੇਨ ਗੱਲ ਇਹ ਹੈ ਵੀ ਸਾਨੂੰ ਪਤਾ ਹੋਣਾ ਜ਼ਰੂਰੀ ਆ ਕਿ ਹੁਣ ਪਿੱਛੇ ਵੀ ਜ਼ੋਰ ਪੈ ਗਿਆ ਸਾਡੀ ਢੂਹੀ ਤੇ, ਬੈਕ ਤੇ, ਤੇ ਪੱਟਾਂ ਤੇ ਤਾਂ ਜ਼ੋਰ ਪੈ ਰਿਹਾ ਕਿਉਂਕਿ ਇੱਥੇ ਵਜਨ ਆ ਰਿਹਾ ਮਾਤਾ ਜੀ ਦਾ।
ਇਹ ਵੇਖਿਆ ਫਿਰ ਇਹ। ਹਾਂ ਹਾਂ, ਇਹ ਇਹ ਵੇ, ਹਾਂ, ਪੈਰ ਇੱਥੇ ਵੇਖਿਆ, ਇਹ ਵੇਖ।
ਪਰ ਬੰਦਾ ਉਹ ਹੋਣਾ ਚਾਹੀਦਾ, ਉਹਨੂੰ ਪਤਾ ਹੋਣਾ ਚਾਹੀਦਾ ਵੀ ਹਾਂ
ਹਾਂ ਹਾਂ, ਕਿ ਇਹ ਨਹੀਂ ਵਜਨ ਜ਼ਿਆਦਾ ਜ਼ਿਆਦਾ ਹੋਵੇ ਤੇ।
ਵੀ ਵਜਨ ਉਹ 'ਚ ਜ਼ਿਆਦਾ ਹੋਵੇ। ਇਹ ਮਤਲਬ ਤੁਹਾਨੂੰ ਕਰਕੇ ਦਿਖਾ ਰਹੇ ਵੀ ਇਹ ਚੀਜ਼ਾਂ ਅਸੀਂ ਕਰ ਸਕਦੇ ਹਾਂ।
ਹਾਂ ਹਾਂ ਇਹ ਹਾਂ ਹਾਂ, ਇੱਕ
ਹਾਂ, ਹੁਣ ਨਾਭੀ ਤੇ ਪੂਰਾ ਜੋ ਜੋ ਜ਼ੋਰ ਪੈ ਗਿਆ। ਇਹ ਬਸ ਜੀ ਬਸ। ਹਾਂ
ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਇੱਕੀ, ਬਾਈ, ਤੇਈ, ਚੌਵੀ, ਪੰਜੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ।
ਆਹ ਹੁਣ ਐਨ ਪੂਰਾ ਜ਼ੋਰ ਪੈ ਗਿਆ ਬੇਬੇ। ਮਾਤਾ ਜੀ ਬਸ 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 ਜੀ ਬਸ ਬਸ ਜੀ ਬਸ ਬਸ, ਇਦੋਂ ਵੱਧ ਨਹੀਂ, ਇਦੋਂ ਵੱਧ ਨਹੀਂ। ਪੂਰਾ ਐਨ ਜ਼ੋਰ ਪੈ ਗਿਆ ਇੱਥੇ ਪੇਟ ਪੂਰਾ।
ਇਹ ਸਰਵਾਈਕਲ ਵਾਸਤੇ
ਹੂੰ
ਜਿਹੜਾ ਇਹ ਮੈਂ ਘੰਟਾ ਡੇਢ ਘੰਟਾ, ਜਿਹਦਾ ਜਾਮ ਹੈ ਜ਼ਿਆਦਾ, ਉਹਨੂੰ ਦੇ ਦੇ ਘੰਟਾ ਦੋ ਦੋ ਘੰਟੇ ਜਿਹੜਾ ਮੈਂ ਇਸ ਤਰ੍ਹਾਂ ਪ੍ਰੈਸ਼ਰ ਦਿੰਦਿਆਂ ਰਹਿਣਾ।
ਹਾਂ, ਠੀਕ ਆ।
ਦੇ ਕੇ ਤੇ ਇਸ ਤਰ੍ਹਾਂ ਹੀ ਕਰਕੇ ਤੇ ਫਿਰ ਇੱਥੋਂ ਦੇਣਾ, ਫਿਰ ਫਿਰ ਇਸ ਤਰ੍ਹਾਂ ਹੀ ਇਹ ਪੈਰਾਂ ਦੇ ਇਹ ਦੇਣੇ ਨਾ, ਹੱਥਾਂ ਦੇ।
ਹਾਂ ਹਾਂ ਹਾਂ। ਅੱਛਾ ਜੀ, ਐਂ ਥੱਲੇ ਬੋਝ ਕੇ ਆਇਆ ਇੱਧਰ ਨੂੰ। ਅੱਛਾ ਜੀ, ਠੀਕ ਆ।
ਇਹ ਘੜੀ ਲਾ ਵੇਖ ਲਓ ਬਾਹਰੋਂ, ਇਹ ਚੀਜ਼ਾਂ ਜਿਹੜੀਆਂ ਨਾ।
ਇਹ ਮਾੜਾ ਦੱਸ ਹੀ ਜਾਓ ਬੋਲ ਕੇ।
ਹਾਂ, ਇਹ ਇਸ ਤਰ੍ਹਾਂ ਪ੍ਰੈਸ਼ਰ ਦਿੰਦਿਆਂ ਰਹਿਣਾ।
ਹਾਂਜੀ ਹਾਂ
ਇਹ ਤੁਹਾਡਾ ਪੇ ਇੱਥੇ ਜਾਏਗਾ ਮੋਢਿਆਂ 'ਤੇ, ਸਿਰ ਦੇ, ਸਾਰੇ ਪੇਟ ਦੇ ਸਾਰੇ ਪੁਆਇੰਟ ਜਿਹੜੇ ਨੇ ਇਹਦੇ ਨਾਲ ਤੁਹਾਡੇ ਦਬਾਏ ਜਾਂਦੇ ਪਏ ਨੇ, ਪ੍ਰੈਸ਼ਰ ਜਾਂਦਾ ਪਿਆ।
ਹਾਂ ਬਿਲਕੁਲ। ਠੀਕ ਆ, ਠੀਕ ਆ।
ਹਾਂ, ਆਹ ਵੇਖੋ ਸਾਡੀਆਂ ਨਾੜਾਂ ਜਿਹੜੀਆਂ ਨਾ ਕਿਸ ਤਰ੍ਹਾਂ ਮਤਲਬ ਜਿਹੜੀਆਂ ਹੁੰਦੀਆਂ ਨਾ ਨਿਕਲਦੀਆਂ,
ਹੂੰ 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 ਹੂੰ।
ਉਹਨਾਂ ਦੀਆਂ ਨਾੜਾਂ ਜਿਹੜੀਆਂ ਨੇ ਉਹ ਲੱਭਣ ਲੱਗ ਪੈਂਦੀਆਂ।
ਠੀਕ ਹੈ ਜੀ, ਠੀਕ ਆ।
ਇਹ ਚੀਜ਼ਾਂ ਜਿਹੜੀਆਂ ਨਾ।
ਇਹ ਮਾੜਾ ਦੱਸ ਹੀ ਜਾਓ ਬੋਲ ਕੇ।
ਹਾਂ, ਇਹ ਇਸ ਤਰ੍ਹਾਂ ਪ੍ਰੈਸ਼ਰ ਦਿੰਦਿਆਂ ਰਹਿਣਾ।
ਹਾਂਜੀ ਹਾਂ
ਇਹ ਤੁਹਾਡਾ ਪੇ ਇੱਥੇ ਜਾਏਗਾ ਮੋਢਿਆਂ 'ਤੇ, ਸਿਰ ਦੇ, ਸਾਰੇ ਪੇਟ ਦੇ ਸਾਰੇ ਪੁਆਇੰਟ ਜਿਹੜੇ ਨੇ ਇਹਦੇ ਨਾਲ ਤੁਹਾਡੇ ਦਬਾਏ ਜਾਂਦੇ ਪਏ ਨੇ, ਪ੍ਰੈਸ਼ਰ ਜਾਂਦਾ ਪਿਆ।
ਹਾਂ ਬਿਲਕੁਲ। ਠੀਕ ਆ, ਠੀਕ ਆ।
ਹਾਂ, ਆਹ ਵੇਖੋ ਸਾਡੀਆਂ ਨਾੜਾਂ ਜਿਹੜੀਆਂ ਨਾ ਕਿਸ ਤਰ੍ਹਾਂ ਮਤਲਬ ਜਿਹੜੀਆਂ ਹੁੰਦੀਆਂ ਨਾ ਨਿਕਲਦੀਆਂ,
ਹੂੰ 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 ਹੂੰ।
ਉਹਨਾਂ ਦੀਆਂ ਨਾੜਾਂ ਜਿਹੜੀਆਂ ਨੇ ਉਹ ਲੱਭਣ ਲੱਗ ਪੈਂਦੀਆਂ।
ਠੀਕ ਹੈ ਜੀ, ਠੀਕ ਆ,
ਇੱਥੋਂ ਪ੍ਰੈਸ਼ਰ ਦੇਈ ਜਾਣਾ, ਫਿਰ ਇਸ ਤਰ੍ਹਾਂ ਹੀ ਜਿਹੜਾ ਇੱਥੋਂ ਦੇਣਾ।
ਠੀਕ ਆ ਜੀ। ਅੱਛਾ, ਫਿਰ ਅੱਗੇ ਹੌਲੀ ਹੌਲੀ।
ਹਾਂ, ਹੌਲੀ ਇਸ ਤਰ੍ਹਾਂ।
ਠੀਕ ਆ। ਪਰ ਦੋਸਤੋ ਇੱਕ ਧਿਆਨ ਰੱਖਿਓ, ਤੁਹਾਡੇ ਤੁਸੀਂ ਜਿਵੇਂ ਹੁਣ ਮਾਤਾ ਦਾ ਵਜਨ ਘੱਟ ਆ, ਪਰ ਉਹ ਬੰਦੇ ਦਾ ਵੀ ਵਜਨ ਘੱਟ ਹੋਣਾ ਚਾਹੀਦਾ।
ਆਹ ਹਾਂ, ਵਜਨ ਘੱਟ ਫਿਰ ਉਹਦਾ ਮਤਲਬ ਨਾੜਾਂ ਦਾ ਹਿਸਾਬ ਰੱਖਣਾ।
ਹਾਂ, ਪਤਾ ਵੀ ਉਹਨੂੰ ਹੋਣਾ ਚਾਹੀਦਾ।
ਹਾਂ, ਪਤਾ ਹੋਣਾ ਚਾਹੀਦਾ ਕਿ ਕਿੱਥੇ ਪੈਰ ਰੱਖਣਾ, ਕਿੱਥੇ ਨਹੀਂ ਰੱਖਣਾ।
ਠੀਕ ਹੈ ਜੀ।
ਅੱਡੀ ਹਾਂ
ਦੇਖੇ ਕਈ ਵਾਰੀ ਮਾਤਾ ਜੀ ਨਾੜ ਆਪਾਂ ਕਹਿੰਦੇ ਵੀ ਨਾੜ ਚੜ ਗਈ, ਉਹਦਾ ਕੀ ਹੱਲ ਹੁੰਦਾ?
ਹਾਂ ਹਾਂ ਅੱਡੀ, ਇਹ ਅੱਡੀ ਦੇ ਉੱਤੇ ਨੇ ਪੈਰ ਰੱਖਣਾ, ਇਹ ਮਾਸ ਦੇ ਉੱਤੇ ਜਿਹੜਾ ਨਾ।
ਮਾਸ ਤੇ ਰੱਖਣਾ।
ਹਾਂ, ਇਹ ਤਾਂ ਉਹ ਨਸਾਂ ਜਦੋਂ ਫਿਰ ਕਰਨੇ ਆ, ਖਿੱਚਾਂ ਖੁੱਚਾਂ ਲਾਉਂਦੇ ਹਾਂ, ਉਹ ਨਸਾਂ ਜਿਹੜੀਆਂ ਆਪਣੇ ਟਿਕਾਣੇ ਟਿਕਾਣੇ ਤੇ ਆ ਜਾਂਦੀਆਂ।
ਠੀਕ ਆ। ਹਾਂ ਹਾਂ, ਠੀਕ ਹੈ ਜੀ। ਅੱਗੇ ਅੱਗੇ ਦੱਸ ਦਿਓ ਜੀ ਹੋਰ।
ਹਾਂ, ਫਿਰ ਇਸ ਤਰ੍ਹਾਂ ਹੀ ਹੈਂ।
ਠੀਕ ਆ।
ਹਾਂ, ਫਿਰ ਇਸ ਤਰ੍ਹਾਂ ਹੀ ਕਰਕੇ ਇੱਥੋਂ ਕਰਕੇ, ਹਾਂ ਹਾਂ, ਆਰਾਮ ਸੁੱਖ ਲੱਗਦਾ।
ਹਾਂਜੀ, ਪੂਰੀ ਐਨ ਮਿਲਦਾ ਆਰਾਮ ਆਉਂਦਾ ਜੀ ਐ ਨਾ।
ਫਿਰ ਤੇ ਪਹਿਲਾਂ ਤਾਂ ਇੱਕ ਜਦੋਂ ਇੱਥੇ ਮੈਂ ਜੈਸੇ ਧਰੇ ਨਾ ਪੈਰ, ਤੇ ਪਹਿਲਾਂ ਤਾਂ ਉਹਨਾਂ ਨੂੰ ਸਹੀ ਸਹੀ ਕਰਦੇ ਰਹਿੰਦੀ ਹਾਂ, ਕਰਕੇ ਫਿਰ ਉਹਨੂੰ ਪ੍ਰੈਸ਼ਰ ਦੇਣਾ ਹੁੰਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਪ੍ਰੈਸ਼ਰ ਇੱਥੋਂ ਦੇਣਾ, ਫਿਰ ਇਸ ਤਰ੍ਹਾਂ ਹੀ ਅਸੀਂ ਇਹ ਇੱਥੋਂ ਦੇਣਾ, ਇਹ ਪੈਰ ਇੱਧਰ ਨੂੰ ਕਰਕੇ, ਪੈਰ ਅੰਦਰ ਨੂੰ, ਹਾਂ ਇੱਥੋਂ ਕਰਨਾ।
ਠੀਕ ਆ। ਠੀਕ ਹੈ ਜੀ। ਆ ਹੁਣ ਆਹ ਹੁਣ ਜਮੀ ਰਿਲੈਕਸ ਮਿਲ ਗਿਆ, ਐਨ ਆਰਾਮ ਆ ਰਿਹਾ ਜੀ ਐਨ।
ਇਹ ਹਾਂ ਹਾਂ ਹਾਂ, ਇਹ ਬ- ਬੜਾ ਸੁੱਖ ਲੱਗਦਾ ਫਿਰ।
ਹੂੰ।
ਜਿਹਦਾ ਥੋੜ੍ਹਾ ਰੁਕਿਆ ਉਹ ਤਾਂ ਇੱਕ ਦਿਨ ਵਿੱਚ ਹੀ ਬਸ, ਇੱਕ ਦਿਨ ਕਾਫੀ ਫਰਕ। ਮੁੜ ਘੰਟਾ ਡੇਢ ਘੰਟਾ ਲਾਉਣਾ,
ਹਾਂਜੀ ਹਾਂ।
ਦੋ ਦੋ ਘੰਟੇ ਲਾਣੇ ਸਰੀਰ 'ਤੇ ਕਿਸੇ 'ਤੇ। ਇਹ ਇਸ ਤਰ੍ਹਾਂ।
ਆ
ਹਾਂ
ਬਿਲਕੁਲ ਜੀ ਬਿਲਕੁਲ। ਇੱਕ ਮਾਤਾ ਜੀ ਲੱਤਾਂ ਮੋੜ ਕੇ ਕਰਦੇ ਨੇ, ਉਹ ਕਿਹੜੇ ਯੋਗ ਹੁੰਦਾ?
ਹਾਂ ਆਹੋ, ਉਹ ਵੀ ਇਸ ਤਰ੍ਹਾਂ ਹੀ ਹੈ ਨਾ।
ਅੱਛਾ।
ਇਹ ਇਹ ਜਿਹੜੇ ਇੱਥੇ ਪੈਰ ਧਰਨੇ ਨੇ ਇਸ ਤਰ੍ਹਾਂ, ਅਤੇ ਇਸ ਤਰ੍ਹਾਂ ਕਰਕੇ ਨਾ ਚੁੱਕੋ ਤਾਂ ਇਹ ਜਿਹੜਾ।
ਹਾਂਜੀ ਹਾਂ। ਹਾਂ ਜੀ ਹਾਂ। ਪਰ ਸਾਨੂੰ ਪਤਾ ਹੋਣਾ ਚਾਹੀਦਾ ਦੋਸਤੋ ਵੀ।
ਹਾਂ, ਪਤਾ ਹੋਣਾ ਚਾਹੀਦਾ ਕਿ ਕਿਸੇ ਦੀਆਂ ਨਾੜਾਂ ਹੀ ਨਹੀਂ ਤੋੜ ਦੇਣੀਆਂ, ਨਹੀਂ ਤੋੜ ਦੇਣੀਆਂ।
ਹਾਂ ਹਾਂ। ਆ ਹੁਣ ਨਾਭੀ ਤੇ ਪੂਰਾ ਜੋ ਜੋ ਜ਼ੋਰ ਪੈ ਗਿਆ।
ਹਾਂ, ਇੱਕ
ਇਹ ਆ ਬਸ ਜੀ ਬਸ ਆ
ਛੇ ਸੱਤ ਅੱਠ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ ਚੌਵੀ ਪੰਜੀ ਛੱਬੀ ਸਤਾਈ ਅਠਾਈ ਉਨੱਤੀ ਤੀਹ ਇਕੱਤੀ ਬੱਤੀ ਤੇਤੀ ਚੌਂਤੀ ਪੈਂਤੀ ਛੱਤੀ।
ਆ ਹੁਣ ਐਨ ਪੂਰਾ ਜ਼ੋਰ ਪੈ ਗਿਆ ਬੇਬੇ। ਮਾਤਾ ਜੀ ਬਸ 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 ਜੀ ਬਸ ਬਸ ਜੀ ਬਸ ਬਸ, ਇਦੋਂ ਵੱਧ ਨਹੀਂ, ਇਦੋਂ ਵੱਧ ਨਹੀਂ। ਪੂਰਾ ਐਨ ਜ਼ੋਰ ਪੈ ਗਿਆ ਇੱਥੇ ਪੇਟ ਪੂਰੀ।
ਪੂਰੀ ਫਿਰ ਤੜਫਦੀਆਂ ਨਾੜਾਂ ਨੇ ਇਸ ਤਰ੍ਹਾਂ।
ਹਾਂ ਜੀ ਹਾਂ।
ਫਿਰ ਇਸ ਤਰ੍ਹਾਂ ਹਾਂ, ਫਿਰ ਇਹ ਬਿਲਕੁਲ।
ਇਹ ਜਦੋਂ ਹਰ ਰੋਜ਼ ਕਰਦੇ ਨਾ, ਉਹਦੇ ਨਾਲ ਫਰਕ ਪਈ ਜਾਂਦਾ ਰੋਜ਼ ਰੋਜ਼।
ਫਿਰ ਇਹਦੇ ਨਾਲ ਗੈਸ ਕਈਆਂ ਨੂੰ ਨੇ ਅੱਗੋਂ ਨਾ ਸਾਹ ਨਹੀਂ ਨਾ ਲੰਮੇ ਲੈਂਦੇ ਅਤੇ ਤਾਂ ਚੜ੍ਹ ਜਾਂਦੀਆਂ ਨੇ, ਫਿਰ ਉਹਨਾਂ ਨੂੰ ਇਹ ਇਹ ਕਰ ਦਈਦਾ।
ਠੀਕ ਹੈ ਜੀ। ਅੱਛਾ ਅੱਛਾ ਜੀ।
ਇੱਥੋਂ ਇਹ ਜਿਹੜੀਆਂ ਚੀਜ਼ਾਂ ਨਾ, ਇਹ ਪੁਆਇੰਟ ਨੇ, ਇਹ ਇਹ ਪੁਆਇੰਟ ਦਬਾ ਦੇਣੇ, ਇੱਥੋਂ ਦਬਾਉਣੇ, ਫਿਰ ਇਹ ਦਬਾਉਣੇ ਨੇ, ਫਿਰ ਇੱਥੋਂ ਇਹ ਨਸ ਜਿਹੜੀ ਹੁੰਦੀ ਹੈ ਨਾ, ਇਹ ਇਹ ਆਕੜੀ ਹੁੰਦੀ ਹੈ ਇੱਥੋਂ,
ਆ ਸਾਰੇ ਪੁਆਇੰਟ ਆ। ਠੀਕ ਆ। ਹਾਂ ਹਾਂਜੀ ਹਾਂ। ਠੀਕ ਆ।
ਇੱਥੋਂ ਇਹ ਇਹ ਨਸਾਂ ਦਾ ਪਤਾ ਹੋਣਾ ਚਾਹੀਦਾ। ਇੱਥੋਂ ਇਹ ਜਿਹੜੀ ਚੀਜ਼ਾਂ ਵੇਖੀਆਂ, ਇਹ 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 ਫਿਰ ਇੱਥੋਂ ਇਹ ਇਹ ਦਬਾਉਣੇ ਨੇ, ਫਿਰ ਇਸ ਤਰ੍ਹਾਂ ਇਹ ਜਿਹੜਾ ਹੈ ਇਹ ਚੀਜ਼ਾਂ ਦਬਾਉਣੀਆਂ ਨੇ ਇਹ ਇਸ ਤਰ੍ਹਾਂ।
ਹਾਂ ਹਾਂ ਹਾਂ। ਠੀਕ ਆ।
ਫਿਰ ਇੱਧਰ ਇਸ ਤਰ੍ਹਾਂ ਹੀ
ਹਾਂ। ਇੱਕ ਮਾਤਾ ਜੀ ਹੋਰ ਆ, ਜਿਵੇਂ ਪਹਿਲਾਂ ਸਿਰ ਤੇ ਤੇਲ ਮਸਲਦੇ ਤੇ।
ਆ ਉਹ ਤੈਨੂੰ ਦੱਸਣੀ ਆ। ਇਹ ਆ ਆ ਫਿਰ ਇਹ ਇੱਥੋਂ
ਹਾਂ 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 ਹਾਂ। ਠੀਕ ਆ। ਇਹ ਇਹ ਜਿਹੜੇ ਆਹ ਪੁਆਇੰਟ ਦੱਬ ਰਹੇ ਹੋ ਤੁਸੀਂ, ਇਹਦੇ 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 ਨਾਲ ਕੀ ਫਰਕ ਪੈਂਦਾ?
ਫਿਰ ਹਾਂ ਇਹਦੇ ਨਾਲ ਸਿਰ ਦਰਦ ਠੀਕ ਹੁੰਦਾ ਹੈ ਨਾ, ਬੀ ਪੀ ਵਾਧਾ ਕਰਦਾ, ਸਾਰਾ ਕੁਝ ਠੀਕ ਹੋ ਜਾਂਦਾ।
ਅੱਛਾ ਜੀ। ਹਾਂ ਹਾਂ ਹਾਂ।
ਆ ਇਹ ਪੁਆਇੰਟ ਹੁੰਦੇ ਨੇ ਸਾਰੇ। ਇਹ ਜਿਹੜਾ ਸਿਰ ਨੂੰ ਇਹਨੂੰ ਇਸ ਤਰ੍ਹਾਂ ਮਸਾਜ ਕਰੋ, ਇਹ ਇਹਨੂੰ ਕਰੋ ਐ ਮਸਾਜ, ਫਿਰ ਨਹੀਂ ਤੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ।
ਹਾਂ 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 ਹਾਂ। ਠੀਕ ਆ।
ਹਾਂ, ਤੇ ਵੇਖਿਆ ਫਿਰ ਸੁੱਖ ਮਹਿਸੂਸ ਹੁੰਦਾ। ਫਿਰ ਤੇ ਪਹਿਲਾਂ ਤਾਂ ਕਰਨਗੀਆਂ, ਮੁੜ ਕੇ ਫਿਰ ਆਖਣਗੀਆਂ ਮਾਤਾ ਬੜਾ ਹੀ ਸਰੀਰ ਵਧੀਆ ਹੋਇਆ, ਹਲਕਾ ਹੋਇਆ ਹੈ।
ਹਾਂ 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 ਹਾਂ। ਸਹੀ ਗੱਲ ਹੈ ਜੀ। ਠੀਕ ਹੈ ਜੀ, ਠੀਕ ਠੀਕ ਆ।
ਇੰਨਾ ਹੁੰਦਾ ਹੀ ਇਹਦੇ ਨਾਲ।
ਹਾਂ ਹਾਂ ਹਾਂ।
ਫਿਰ ਇਹ ਪੁਆਇੰਟ ਹੁੰਦੇ ਨੇ ਸਾਰੇ ਆ ਇਹ ਚੀਜ਼ਾਂ ਇਹ ਇਹ ਦੰਦ ਦਾੜਾਂ ਕਰਦੀਆਂ ਦਰਦ ਸਾਰੇ, ਇਹ ਸਾਰਾ ਕੁਝ ਠੀਕ ਹੋ ਜਾਂਦਾ ਇਹਦੇ ਨਾਲ।
ਠੀਕ ਹੈ ਜੀ। ਹਾਂ ਹਾਂ। ਠੀਕ ਹੈ ਜੀ, ਠੀਕ ਆ।
ਇੱਥੋਂ ਨਾੜ ਜਿਹੜੀ ਆ ਜਿਹੜੀਆਂ ਇੱਥੋਂ ਹਾਂ ਹਾਂ
ਹਾਂ ਜੀ ਹਾਂ।
ਹਾਂ।
ਠੀਕ ਹੈ ਜੀ।
ਹਾਂ। ਹਲਕਾਪਨ, ਫਿਰ ਬਾਅਦ ਚ ਹਲਕਾ।
ਹਾਂ ਜੀ ਹਾਂ।
ਹਾਂ, ਫਿਰ ਇਹ ਸਿੱਧਾ ਹੋ ਜਾਂਦਾ।
ਰਿਲੈਕਸ ਦੇ ਕਹਿ ਦਈਏ ਵੀ ਜਾਂ ਕਿਸੇ ਨੂੰ ਕੋਈ ਨਾਲ ਹੁੰਦੇ ਆ।
ਹਾਂ, ਤਾਂ ਕਰ, ਇਹ ਇਹ ਤਾਂ ਕਰ ਖਲੋ, ਇਹ ਆ ਵੀ ਕਰ, ਇਹ ਇੱਥੇ ਕਰ, ਇਹ ਇੱਥੇ।
ਦੇਖੋ ਹੁਣ ਇਹ ਕਰਕੇ ਦਿਖਾ ਰਹੇ ਹਾਂ ਅਸੀਂ ਵੀ ਹਾਂ ਅਸੀਂ ਇਹ ਚੀਜ਼ਾਂ ਨੂੰ ਐਕਸਪੈਰੀਮੈਂਟ ਕਰਕੇ ਦਿਖਾਈਏ ਨਾਲ ਹੁੰਦੇ।
ਫਿਰ ਇਹਨੂੰ ਇੱਦਾਂ ਕਰ ਖਲੋ, ਇਸ ਤਰ੍ਹਾਂ ਕਰ।
ਇੱਦਾਂ ਹੀ।
ਹਾਂ, ਇਸ ਤਰ੍ਹਾਂ, ਹਾਂ, ਸਿੱਧੇ ਹੀ ਆਪੇ ਸਿੱਧੇ ਰਹਿਣਾ।
ਅੱਛਾ ਜੀ।
ਨਹੀਂ, ਇਸ ਤਰ੍ਹਾਂ ਕਰਕੇ ਨਾ ਇੱਥੇ ਰੱਖ।
ਇੱਥੇ ਠੀਕ ਆ।
ਇਹ ਇਹ ਲੱਤ ਇੱਥੇ ਰੱਖ ਨਾ, ਖਲੋ, ਇੱਥੇ ਚੱਲ। ਨਹੀਂ, ਇੱਥੇ ਰੱਖ ਨਾ, ਖਲੋ, ਇਸ ਤਰ੍ਹਾਂ।
ਠੀਕ ਆ।
ਤੇ ਇਹਨੂੰ ਪਹਿਲਾਂ, ਹਾਂ ਹਾਂ, ਜਾਂਦਾ ਨਾ ਇੱਥੋਂ ਵੇਖੀ ਜਦੋਂ
ਆ ਪਿੱਛੇ ਹਾਂ ਆ ਉਰੇ ਨਾਲ ਚੱਲ ਰਹੇ ਹੁਣ। ਹਾਂ ਆ ਪਿੱਛੇ।
ਜਦੋਂ ਬਹੁਤਿਆਂ ਨੂੰ ਤੇ ਪੈਰਾਂ ਨਾਲ ਪੈਰਾਂ ਪੈਰਾਂ ਨਾਲ ਨਰਮ ਕਰ ਲੈਣੀ ਆ।
ਹਾਂ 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 ਹਾਂ।
ਤੇ ਇਹ ਤੁਹਾਂ ਤਾਂ ਸਹਿ ਜਾਣਾ ਨਾ, ਜਿੱਦਾਂ ਨਹੀਂ ਸਹਿੰਦਾ ਉਹਦਾ ਪਹਿਲਾਂ ਨਰਮ ਕਰ ਲੈਣੀ।
ਅੱਛਾ, ਪਹਿਲਾਂ ਉਹਨੂੰ ਨਰਮ ਕਰਨਾ ਪੈਂਦਾ।
ਆਹ ਇਹ ਆ ਵੇਖੀ, ਧੌਣ ਧੌਣ ਉੱਧਰ।
ਹਾਂ ਹਾਂ, ਜ਼ੋਰ ਪੈ ਰਿਹਾ ਜੀ ਪੂਰਾ। ਤਾਂ ਹੁਣ ਇੱਧਰ।
ਹਾਂ, ਇਹ ਵੇ,
ਠੀਕ ਆ। ਹੁਣ ਪਿੱਛੇ ਵੀ ਜ਼ੋਰ ਪਏਗਾ ਸਾਡੀ ਢੂਹੀ ਤੇ, ਬੈਕ ਤੇ ਤੇ ਪੱਟਾਂ ਤੇ ਤਾਂ ਜ਼ੋਰ ਪੈ ਰਿਹਾ ਕਿਉਂਕਿ ਇੱਥੇ ਵਜਨ ਆ ਰਿਹਾ ਮਾਤਾ ਜੀ ਦਾ।
ਹਾਂ, ਪੈਰ ਇੱਥੇ ਵੇਖਿਆ, ਆ ਵੇਖ।
ਪਰ ਬੰਦਾ ਉਹ ਹੋਣਾ ਚਾਹੀਦਾ, ਉਹਨੂੰ ਪਤਾ ਹੋਣਾ ਚਾਹੀਦਾ ਵੀ ਹਾਂ
ਹਾਂ ਹਾਂ, ਕਿ ਇਹ ਨਹੀਂ ਵਜਨ ਜ਼ਿਆਦਾ ਜ਼ਿਆਦਾ ਹੋਵੇ ਤੇ।
ਵੀ ਵਜਨ ਉਹ 'ਚ ਜ਼ਿਆਦਾ ਹੋਵੇ। ਇਹ ਮਤਲਬ ਤੁਹਾਨੂੰ ਕਰਕੇ ਦਿਖਾ ਰਹੇ ਵੀ ਇਹ ਚੀਜ਼ਾਂ ਅਸੀਂ ਕਰ ਸਕਦੇ ਹਾਂ।
ਹਾਂ ਹਾਂ, ਆ ਵੇਖਿਆ, ਆ ਵੇਖੀ, ਆ ਵੇਖ, ਇੱਥੋਂ ਜਿਹੜੀਆਂ ਨਾ ਫਿਰ ਵੇਖ ਲਚਕ ਬਣਦੀ ਕਿ ਨਹੀਂ ਬਣਦੀ।
ਆ ਜਾਓ ਜੀ ਮਾਤਾ ਜੀ, ਹੁਣ ਦੂਜੇ ਲੋਟ ਕਰਕੇ ਦਿਖਾ ਦਿਓ। ਆ ਹਾਂ ਜੀ ਹਾਂ।
ਹੁਣ ਦੂਜੇ ਪਾਸੇ ਕਰ, ਇੱਥੇ ਇੱਥੇ ਰੱਖ, ਚਲੋ ਨਹੀਂ ਇਹਦੇ ਤੇ।
ਹੁਣ ਹੁਣ ਐਵੇਂ ਤੋਂ ਪਹਿਲਾਂ ਇੱਧਰ ਸੀ ਮੇਰੀ ਤਾਂ ਹੁਣ ਹੁਣ ਇੱਧਰ ਨੂੰ।
ਹਾਂ ਹਾਂ, ਧੌਣ ਇੱਧਰ। ਹਾਂ ਹਾਂ, ਫਿਰ ਇਹਨੂੰ ਇਸ ਤਰ੍ਹਾਂ
ਫਿਰ ਦੂਜੀ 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 ਸਾਈਡ ਦੇਖਣਾ। ਚੜ੍ਹ ਜਾਓ, ਚੜ੍ਹ ਜਾਓ।
ਚੜ੍ਹਦੀ ਹਾਂ, ਔਖਾ ਹੈ।
ਇਹ
ਜੈ ਹੋ।
ਇਹ ਆ ਦੇਖੋ ਵੀ ਇਹ ਚੀਜ਼ਾਂ ਜਿਵੇਂ ਅਸੀਂ ਕਹਿ ਦਿੰਦੇ ਕਿ ਹਾਂ ਸਾਡਾ ਸਰੀਰ ਭਾਰੀ ਭਾਰੀ ਜਿਹਾ ਰਹਿ ਗਿਆ ਜਾਂ ਸਿਰ ਭਾਰੀ ਹੋ ਰਿਹਾ, ਇਹ ਰਿਲੈਕਸ ਮਹਿਸੂਸ ਕਰਦੀਆਂ ਨੇ ਸਾਨੂੰ। ਪਰ ਮੇਨ ਗੱਲ ਇਹ ਹੈ ਵੀ ਸਾਨੂੰ ਪਤਾ ਹੋਣਾ ਜ਼ਰੂਰੀ ਆ ਕਿ ਹਾਂਜੀ ਮਾਤਾ ਹੁਣ ਅੱਗੇ ਅੱਗੇ ਦੱਸ ਦਿਓ ਜੀ।
ਇਹ ਵੇਖਿਆ ਫਿਰ, ਇਹ ਹਾਂ ਹਾਂ, ਇਹ ਇਹ ਇੱਥੇ ਆ ਵੇਖਿਆ, ਇਹ ਇਹ ਖੱਲੀ ਹੈ ਨਾ ਇੱਥੇ, ਇਹ ਵੇਖ ਇੱਥੇ ਖੱਲੀ ਹੈ, ਇਹ ਵੇਖ।
ਹਾਂਜੀ ਹਾਂ। ਇੱਕ ਮਾਤਾ ਜੀ ਹੋਰ ਗੱਲ ਯਾਦ ਆ ਗਈ ਮੇਰੇ, ਉਤਰੋ ਤੁਸੀਂ ਨੀਚੇ।
ਹਾਂ, ਬਸ ਬਸ ਇੱਥੇ
ਇਹ
ਇਹ ਇਹ ਇੱਥੋਂ ਇਸ ਤਰ੍ਹਾਂ ਆ ਵੇਖਿਆ ਖੱਲੀ, ਇਹ ਅਜੇ ਤੇਰੇ ਕੋਲ ਮੁੜਦਿਆ ਨਹੀਂ ਜਾਂਦਾ, ਚੁੱਕਿਆ ਨਹੀਂ ਜਾਂਦਾ ਸਰੀਰ।
ਹਾਂਜੀ ਹਾਂ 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 ਹਾਂ, ਬਿਲਕੁਲ ਬਿਲਕੁਲ।
ਇਹ ਠੀਕ ਹੋਏਗਾ, ਇਹ ਹੋਏਗੀ ਨਾ ਖੱਲੀ, ਠੀਕ ਆ।
ਇਹ ਓਕੇ ਠੀਕ ਆ।
ਹਾਂ, ਦਰਦ ਹੋਏਗੀ ਪਹਿਲਾਂ ਫਿਰ।
ਇੱਕ ਹੋਰ ਆ, ਕਈ ਵਾਰੀ ਉਰੋਂ ਨਾੜ ਚੜ੍ਹ ਜਾਂਦੀ ਹੈ, ਜਦੋਂ ਕਈ ਵਾਰੀ ਮੋਟਰਸਾਈਕਲ ਤੇ ਬੈਠਦੇ ਆ ਉਦੋਂ ਲੱਤ ਨਹੀਂ ਸਿੱਧੀ ਹੁੰਦੀ।
ਹਾਂ ਹਾਂ, ਹੁਣ ਲੱਤ ਤਾਂ ਹੀ ਆ ਖੱਲੀ ਨਹੀਂ ਨਾ ਸਿੱਧੀ ਹੋਣ ਦਿੰਦੀ ਇੱਥੇ, ਫਿਰ ਇੱਥੇ ਜਿਹੜੀਆਂ ਪਿੰਨੀਆਂ ਤੇ।
ਅੱਛਾ, ਨਹੀਂ ਫਿਰ ਇਹਦੇ ਲਈ ਆਹ ਸਾਈਕਲ ਇਹ ਚੀਜ਼ ਕਿਹੜੀ ਠੀਕ ਰਹੂ?
ਹਾਂ ਹਾਂ ਹਾਂ, ਸਾਈਕਲ ਸਾਈਕਲ ਸਿੱਧੀ ਚਲਾਓ, ਪੁੱਠੀ ਚਲਾਓ।
ਠੀਕ ਆ।
ਹੂੰ,
ਠੀਕ ਆ ਜੀ, ਠੀਕ ਆ, ਇਹ ਸਾਰੇ ਹੋ ਗਏ।
ਹਾਂ।
ਦੋਸਤੋ, ਇਹ ਸੀ ਯੋਗ ਜਿਹੜੇ ਅਸੀਂ ਤੁਹਾਨੂੰ ਲਾਈਵ ਕਰਕੇ ਦਿਖਾਏ ਨੇ।
ਫਿਰ ਕਈਆਂ ਨੂੰ ਐਸਾਂ ਕਰਕੇ ਇੱਧਰ ਅੱਗੇ ਹੋ।
ਹਾਂਜੀ। ਆ ਲਓ।
ਜਿਹਦੇ ਇਹ ਜਕੜੇ ਨੇ।
ਅੱਛਾ, ਆ ਆ ਚੀਜ਼ਾਂ ਆ ਚੀਜ਼ਾਂ 'ਚ ਜਕੜ ਆ ਗਈ ਜੀ।
ਆਹ ਜਕੜੇ ਨੇ।
ਠੀਕ ਆ।
ਇਹ ਦੱਸੀ, ਫਿਰ ਇੱਥੋਂ ਕਰ ਲੈਂਦੀ ਹਾਂ ਮੈਂ।
ਠੀਕ ਆ।
ਥੋੜਾ ਜਿਹਾ ਪਿ- ਅੱਗੇ ਹੋ ਤਾਂ ਬਸ ਹੁਣ ਤਾਂ ਪਿੱਛੇ ਚੁੱਕ ਇਹ ਜਿਹੜੀਆਂ ਚੀਜ਼ਾਂ ਨਾ।
ਹਾਂ ਜੀ, ਹਾਂ।
ਕਰੇ।
ਹਾਂ ਜੀ, ਇਹ ਚੀਜ਼ 'ਚ ਜਕੜ ਆ ਗਈ।
ਹਾਂ, ਪਿੱਛੇ ਚੁੱਕ, ਪਿੱਛੇ, ਹਾਂ।
ਅਸੀਂ ਗਰਦਨ ਪਿੱਛੇ ਕਰ ਦਿੰਦੇ ਵੀ ਹਾਂ, ਪਿੱਛੇ ਕਰ।
ਹਾਂ।
ਵੀ ਇਹ ਚੀਜ਼ਾਂ 'ਚ ਲਚਕੀਲਾਪਣ ਹੋਣਾ ਜ਼ਰੂਰੀ।
ਇਹ ਲਚਕੀਲਾਪਨ ਫਿਰ ਆਪੇ ਹੀ ਬਣ ਜਾਂਦਾ ਹੈ।
ਹਾਂ।
ਜੋ ਫਿਰ ਬਾਅਦ ਚ ਕਰਨ ਲੱਗ ਪੈਂਦੀਆਂ ਨਾ ਕਈ, ਪਹਿਲਾਂ ਇਹ ਕਰਾਂਦੀਆਂ ਨੇ।
ਅੱਛਾ ਜੀ।
ਤੇ ਫਿਰ ਉਹਨਾਂ 'ਚ ਲਚਕ ਬਣ ਜਾਂਦੀ ਹੈ ਨਾ।
ਠੀਕ ਆ।
ਇਸ ਤਰ੍ਹਾਂ ਕਰਕੇ।
ਹਾਂਜੀ ਹਾਂ।
ਫਿਰ ਇੱਥੇ ਜਿਹੜਾ ਹੈ ਨਾ, ਇਹ ਇੱਥੇ ਸਰਵਾਈਕਲ ਦੀ ਹੁੰਦੀ ਨਾੜ।
ਹਾਂਜੀ ਹਾਂ ਹਾਂ।
ਇਹ ਆ ਉੱਥੇ ਫਿਰ ਇਸ ਤਰ੍ਹਾਂ ਅੰਗੂਠੇ ਨਾਲ ਨਾ ਇਹ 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 ਚੀਜ਼ਾਂ ਇਸ ਤਰ੍ਹਾਂ ਅੰਗੂਠੇ ਦੇ ਨਾਲ ਪ੍ਰੈਸ਼ਰ ਦੇਣਾ ਹੁੰਦਾ।
ਵੀ ਉਰੇ ਮੇਰੇ ਦਰਦ ਹੋ ਰਿਹਾ। ਠੀਕ ਆ।
ਇਸ ਤਰ੍ਹਾਂ ਇੱਧਰ ਦੇਣਾ।
ਹਾਂ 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 ਹਾਂ।
ਇਸ ਤਰ੍ਹਾਂ ਹੀ ਇੱਧਰ ਦੇਣਾ ਅੰਗੂਠੇ ਦੇ ਨਾਲ।
ਠੀਕ ਹੈ ਜੀ।
ਇਹ ਇਹ ਫਿਰ ਇਹ ਫਿਰ ਇਹ ਕਰਨਾ
ਹਾਂ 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 ਹਾਂ, ਇਹ ਚੀਜ਼ਾਂ 'ਚ ਦੋਨੇ ਸਾਈਡਾਂ ਤੇ।
ਹਾਂ, ਵੇਖਿਆ ਨੀ ਕਿੱਦਾਂ?
ਹਾਂ, ਬਿਲਕੁਲ ਆਰਾਮ ਆ ਰਿਹਾ ਨਾ।
ਹਾਂ।
ਆਰਾਮ ਆ ਰਿਹਾ।
ਸੁੱਖ ਪੈਂਦਾ ਨਾ ਇਹ ਚੀਜ਼ਾਂ ਦੇ।
ਸੁੱਖ, ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਫਿਰ ਲਚਕ ਵੀ ਬਣ ਜਾਂਦੀ ਹੈ।
ਹਾਂ ਹਾਂ ਹਾਂ।
ਫਿਰ ਇਹਨੂੰ ਇਸ ਤਰ੍ਹਾਂ ਕਰਕੇ ਨਾ ਤੇ ਇਹ ਦਬਾ ਦਿੰਦੀ ਹਾਂ।
ਹਾਂਜੀ। ਅੱਛਾ, ਫਿਰ ਆ ਆ ਚੀਜ਼ਾਂ ਤੇ ਆ ਗਿਆ।
ਹਾਂ ਹਾਂ, ਇਹ ਦਬਾ ਦਿੰਦੀ ਹਾਂ, ਨਾ ਹੋਏ ਤੇ ਫਿਰ ਇਸ ਤਰ੍ਹਾਂ ਕਰਦੀ ਹਾਂ, ਇੱਧਰ ਕਰ।
ਅੱਛਾ।
ਸਿੱਧੀ ਸਿੱਧੀ ਤਾਂ ਹੁੰਦਾ।
ਧੌਣ।
ਸਿੱਧੇ ਸਿੱਧੇ ਪਾਸੇ ਤੋਂ ਸਿੱਧੀ ਆ, ਇਹ ਇਸ ਤਰ੍ਹਾਂ ਸਿੱਧੀ ਆ, ਇਹ ਇਸ ਤਰ੍ਹਾਂ, ਹਾਂ।
ਧੌਣ ਸਿੱਧੀ ਹੋਣੀ ਚਾਹੀਦੀ ਆ। ਪਿੱਛੇ ਗੋਡਾ ਵੀ ਲੱਗਿਆ ਹੋਇਆ, ਇਹ ਇਹ ਚੀਜ਼ ਵੀ ਅਸੀਂ ਦੇਖਣੀ ਆ ਕੈਮਰੇ ਦੇ ਵਿੱਚ, ਪਿੱਛੇ ਗੋਡਾ ਲੱਗਿਆ ਹੋਇਆ। ਹੁਣ ਇੱਥੋਂ ਦੇਖੋ ਬਸ।
ਇਸ ਤਰ੍ਹਾਂ ਕਰਕੇ।
ਹਾਂਜੀ ਹਾਂ।
ਤੇ ਫਿਰ ਇਹਨੂੰ ਇਸ ਤਰ੍ਹਾਂ ਖਿੱਚ ਲਾਂਗੇ।
ਅੱਛਾ, ਆ ਪਹਿਲਾਂ ਗੋਟਾ ਖਿੱਚਿਆ ਜੀ, ਹੁਣ ਪਹਿਲੀ ਉਂਗਲ, ਫਿਰ ਦੂਜੀ, ਫਿਰ ਤੀਜੀ, ਚੌਥੀ, ਪੰਜਵੀਂ, ਜਿੰਨਾ ਕਿ ਅਸੀਂ ਉਹ ਚੀਜ਼ ਨੂੰ ਸਹਿਣ ਕਰ ਸਕਦੇ ਹਾਂ।
ਹੂੰ। ਹੂੰ। ਹੂੰ ਹਾਂ।
ਮਤਲਬ ਇੱਕਦਮ ਕਰਨ ਦੀ ਕੋਸ਼ਿਸ਼ ਨਾ ਕੋਈ ਵੀ ਕਰੇ। ਜੇ ਕੋਈ ਵੀ ਤੁਸੀਂ ਯੋਗ ਕਰ ਰਹੇ ਹੋ, ਡਾਕਟਰ ਦੀ ਸਲਾਹ ਹੋਣੀ ਜ਼ਰੂਰੀ ਆ, ਡਾਈਟ ਦੀ ਜਿਹੜੀ ਤੁਸੀਂ ਖਾਣੀ ਆ ਉਹਦੀ ਸਲਾਹ ਹੋਣੀ ਜ਼ਰੂਰੀ ਆ, ਕਿਉਂਕਿ ਇਹ ਮਾਤਾ ਦਾ ਖੁਦ ਦਾ ਤਜਰਬਾ, ਨਾ ਕਿ ਕੋਈ ਇਹਨਾਂ ਨੇ ਕਿਤੋਂ ਲਿਆ। ਇਹਨਾਂ ਨੇ ਖੁਦ ਆਪਣੇ ਸਰੀਰ ਤੇ ਐਕਸਪੈਰੀਮੈਂਟ ਕਰਿਆ ਹੋਇਆ ਇਹ ਚੀਜ਼ ਦਾ। ਪਰ ਅਸੀਂ ਵੀ ਤੁਹਾਨੂੰ ਐਕਸਪੈਰੀਮੈਂਟ ਕਰਕੇ ਦਿਖਾ ਰਹੇ ਹਾਂ, ਨਾ ਕਿ ਅਸੀਂ ਇੱਥੇ ਕੋਈ ਯੋਗ ਸਿੱਖਣ ਆਏ ਹਾਂ ਜਾਂ ਕੁਝ ਹੋਰ। ਪਰ ਹਾਂ, ਇਹਦੇ ਨਾਲ ਅਸੀਂ ਵੀ ਜ਼ਰੂਰ ਕਰਨੇ ਸਿੱਖ ਜਾਂਗੇ ਹੌਲੀ ਹੌਲੀ। ਪਹਿਲਾਂ ਤੋਂ ਵੀ ਅਸੀਂ ਕਾਫੀ ਯੋਗ ਕੀਤੇ ਨੇ ਤਾਂ।
ਇਸ ਤਰ੍ਹਾਂ ਵੇਖੀ।
ਹੂੰ।
ਲੱਗਦਾ ਨਾ ਕਿ ਹੈਂ?
ਪੂਰਾ ਐਨ ਆਰਾਮ ਆਉਂਦਾ ਸੀ।
ਸੁੱਖ ਸੁੱਖ ਲੱਗਦਾ ਆ ਦੂਜੀ ਬਾਂਹ, ਦੂਜੀ ਬਾਂਹ।
ਆ ਦੇਖੋ, ਹੁਣ ਇੱਧਰਲੀ ਸਾਈਡ ਤੇ ਮਾੜਾ ਜਲਦੀ ਕਰਕੇ ਦਿਖਾ ਦਿਓ ਮਾਤਾ ਜੀ।
ਅੱਛਾ, ਹਾਂ।
ਹਾਂ, ਬਸ ਇੱਕ ਵਾਰੀ ਦੱਸੇ ਦਿਓ ਤਾਂ ਕਿ ਜਿਹੜੇ ਦੋ ਤਿੰਨ ਰਹਿ ਗਏ ਆਪਾਂ ਉਹ ਵੀ ਜਲਦੀ ਨਿਬੇੜ ਦਈਏ। ਹਾਂ, ਬਸ ਐ ਕੱਲੀ ਕੱਲੀ ਉਂਗਲ ਤੇ ਕਰਕੇ ਦੇਖਣਾ ਤੁਸੀਂ ਇਹ ਇਧਰੋਂ ਇਹ ਸਾਰੀਆਂ।
ਇਹ ਹੋ ਗਿਆ। ਪਿੱਛੇ ਗੋਡਾ ਵੀ ਲੱਗਿਆ ਹੋਇਆ ਢੂਹੀ ਦੇ ਵਿੱਚ, ਬੈਕ ਤੇ ਗੋਡੇ ਦੀ ਵੀ ਸਪੋਰਟ ਆ ਪਿੱਛੇ, ਜਿਵੇਂ ਧੌਣ ਤਾਹਾਂ ਚੱਕੀ ਹੋਈ ਆ।
ਹੂੰ
ਇਹ ਮੇਰੇ ਥੋੜ੍ਹਾ ਜਿਹਾ ਬੋਲਣ ਕਰਕੇ ਫਰਕ ਹੋ ਰਿਹਾ, ਵੈਸੇ ਜੇ ਅਸੀਂ ਪ੍ਰੋਪਰ ਵੇ ਦੇ ਨਾਲ ਕਰੀਏ। ਪਰ ਇੱਥੋਂ ਤੁਸੀਂ ਘਰ ਬੈਠ ਕੇ ਬਹੁਤ ਸਾਰਾ ਯੋਗ ਸਿੱਖ ਸਕਦੇ ਹੋ, ਬੜੀ ਸਾਨੂੰ ਟ੍ਰੇਨਿੰਗ ਮਿਲ ਜੂਗੀ। ਤਾਂ ਐਡੀ ਦੂਰ ਜਿਹੜੇ ਨੇੜੇ ਨੇ ਉਹ ਮਾਤਾ ਜੀ ਨੂੰ ਮਿਲ ਵੀ ਸਕਦੇ ਨੇ, ਅੰਮ੍ਰਿਤਸਰ ਗੁਰੂ ਕੀ ਨਗਰੀ।
ਹੂੰ ਹਾਂ, ਨੇੜੇ ਇੱਕ ਹਾਂ, ਫਿਰ ਇਹਨੂੰ
ਤਾਂ ਇਸ ਤੋਂ ਬਿਨਾਂ ਮਾਤਾ ਜੀ ਹੋਰ ਕਿਹੜੇ ਮਾਲਸ਼ ਕਰਦੇ ਆ? ਆ ਫਿਰ ਇਹ ਇਹ ਚੀਜ਼ ਦਾ ਆ ਗਿਆ। ਇਹ ਮਤਲਬ ਜਿੰਨੇ ਵੀ ਯੋਗ ਅਸੀਂ ਕਰ ਰਹੇ ਹਾਂ, ਇਹ ਸਾਰੀ ਤੁਹਾਡੀ ਸਹੂਲਤ ਲਈ ਹੈ ਤਾਂ ਕਿ ਤੁਸੀਂ
ਹੂੰ ਫਿਰ ਆ ਇਸ ਤਰ੍ਹਾਂ ਹੀ ਇੱਥੋਂ ਆ
ਆ ਦੇਖੋ, ਆ ਚੀਜ਼ਾਂ ਨੀਚੇ ਦੇਖੋ, ਹਰੇਕ ਪੁਆਇੰਟ ਨੂੰ ਅਸੀਂ ਦੱਬਣਾ ਕਿੰਨੇ ਆ।
ਇਸ ਤਰ੍ਹਾਂ ਆ, ਇਸ ਤਰ੍ਹਾਂ ਕਰਕੇ ਤੇ ਆ।
ਆ ਦੇਖੋ, ਕੱਲੀ ਕੱਲੀ ਚੀਜ਼ ਆ, ਆ ਚੀਜ਼ ਆ।
ਹਾਂ ਹਾਂ ਹਾਂ।